ਹਾਂਜੀ, ਹੋਰ ਦੱਸੋ? ਹੈਲੋ।
ਬਸ ਹੁਣ ਸ਼ੁਰੂ ਕਰਿਓ।
ਚੱਲ ਭਾਬੀ, ਪੈਸੇ ਦਿੱਤੇ ਕਿੰਨੇ ਆ, ਇੰਨਾ ਤਾਂ ਦੱਸੋ ਨਾ।
ਦੇਣੇ ਕੀ ਪੈਸੇ, ਮੰਗਦੇ ਤੇ 10,000 ਰੁਪਇਆ।
ਚੱਲ ਕੋਈ ਗੱਲ ਨਹੀਂ ਆ।
ਪਹਿਲਾਂ ਦੱਸਣੀ ਨਾ ਪਊ ਤੇ ਜੇ ਇਹ ਇੱਥੇ ਆਉਣਗੇ ਤੇ ਪੈਸੇ ਨਾ ਦਿਓ, ਫੇਰ ਕਰ ਲਓ।
ਰੁਕ ਜਾ, ਰੁਕ ਜਾ।
1।
ਉਥੋਂ ਵੀ ਜਿੰਨੇ ਪੈਸੇ ਸੀ ਨਾ, ਨਹੀਂ, ਸਾਰੇ ਪੈਸੇ ਲੈ ਆਈ।
1।
ਨਾਲੇ ਆਪਾਂ ਰਿਸ਼ਤੇਦਾਰਾਂ ਨੂੰ ਕਵਾਂਗੇ ਕੀ ਵੀ ਇਹ ਨਸ਼ੇ ਕਰਦੇ ਆ ਤੇ ਏਦਾਂ ਕਰਕੇ ਇਹਨਾਂ ਨੂੰ ਪੈਸੇ ਨਾ ਦਿਓ।
1।
ਲੋਕਾਂ ਨੇ ਨਾ ਸਾਨੂੰ ਗੱਲਾਂ ਕਰਨੀਆਂ ਵਾ ਵੀ ਇਹਨਾਂ ਦਾ ਮੁੰਡਾ।
1।
ਉਦਾਂ ਤੂੰ ਕਹਿੰਦੀ ਮੇਰੇ ਕੋਲ ਪੈਸਾ ਨਹੀਂ ਕੋਈ ਵੀ, ਤੇ ਹੁਣ ਤੂੰ ਸ਼ਹਿਰੋਂ ਕਿੱਦਾਂ ਲਿਆਉਣਾ? ਕੀ ਲਿਆ ਕੇ ਆਉਣਾ ਵਾ? ਕੀ ਹੁਣ ਤੇਰਾ ਗੱਲ ਹੀ ਨਹੀਂ ਬਣੀ। ਚੱਲ ਮੁੜ ਕੇ ਕਰਨੀ।
1।
ਮੇਰੀ ਗੱਲ ਸੁਣ, ਤੂੰ ਕਹਿੰਦਾ ਵੀ ਪੈਸੇ ਉਹਨਾਂ ਕੋਲ ਲੈਣੇ ਸੀ, ਉਹ ਕਹਿੰਦੀ ਵੀ ਪੈਸੇ ਲਿਆਏ ਆ ਵਾ। ਇਹ ਖਿੱਚ ਹਾਂ।
ਉਹ ਕਹਿੰਦੀ ਵੀ ਉਧਾਰ ਪੈਸੇ ਲੈ ਆ ਤੂੰ, ਉਹਨਾਂ ਕੋਲ ਲੱਖ ਰੁਪਇਆ ਲੈਣਾ ਹੈ, ਕਾਹਦੇ ਪੈਸੇ, ਕਿਹੜੀ ਖਿਚੜੀ ਪਾਉਣੀ, ਮੈਨੂੰ ਵੀ ਪਤਾ ਲੱਗੇ।
ਅੱਛਾ। ਆਧਾਰ ਨਾਲ ਕਹਿਣਾ।
1।
ਉਹ ਰਿਸ਼ਤੇਦਾਰ, ਮੈਂ ਕਹਣਾ ਰਿਸ਼ਤੇਦਾਰ ਤੇ ਮੈਨੂੰ ਖਾ ਗਏ ਆ।
ਅੱਛਾ।
ਕੋਈ ਗੱਲ ਨਹੀਂ ਭਾਜੀ, ਪੈਸੇ ਤੇ ਰੁਪਿੰਦਰ ਦੇ ਅਸੀਂ ਵੀ ਦੇਣੇ ਸੀਗੇ।
1।
ਤੇ ਫਿਰ ਮੈਂ ਉੱਠ ਕੇ ਚੱਲ ਜਾ।
ਤਾਂ ਨਾ ਇੱਕ ਤੜਿਆ।
Hello, hello.
Hello ਕਰਾ ਲਓ।
ਲੈ ਮਾੜਾ।
1।
ਜੇ ਕਿ ਚੰਗੇ ਕੰਮ ਵਾਸਤੇ
ਰੁਕ ਜਾ ਯਾਰ।
ਮਾਮਾ।
ਜੇ ਕਿ ਚੰਗੇ, ਹਾਏ ਰੱਬਾ ਵੇ, ਚੰਗੇ ਕੰਮ ਵਾਸਤੇ।
1।
ਲਵਲੀ, ਘਰਾਂ ਵਰਗੇ ਘਰ ਵਾ, ਘਰਾਂ ਦੇ ਖਰਚੇ ਨੀ ਗੇ ਮਾਣ। ਜਿੰਨੀ ਪੈਰੀ ਆਇਆ ਨਾ, ਓਨੀ ਪੈਰੀ ਚੱਲ ਜਾ।
ਚੱਲ ਤੁਸੀਂ ਰਹਿਣ ਦੇ, ਫੁੱਫੜ ਜੀ ਅੰਦਰੇ ਹੋਣੇ, ਮੈਂ ਲੈ ਲੈਣਾ ਉਹਨਾਂ ਕੋਲ।
ਫੁੱਫੜ ਨੀ।
ਉੱਪਰ ਤੇ ਆ ਬਾਬਾ ਖਲੋਤਾ ਹੀ।
ਫੁੱਫੜ ਦਾ ਅਗਲੇ ਸਾਲ ਕਦੇ ਕੁੜਤਾ ਹੋਆ ਤਾਂ ਚੱਲ ਜਾਣਾ।
ਉਹ ਕੀ ਕਹਿਣ ਡਿਆ ਵਾ?
ਹੈਂ?
ਚਿੱਟੇ ਹੈਗੇ ਆ।
ਆਂਦਾ ਵਧੀਆ ਵਾ।
ਚਿੱਟੇ ਪਜਾਮੇ ਕਮੀਜ਼।
ਨੀਵਾ ਸੋਹਣਾ ਫਿਰ ਮਰਿਆ ਨੀਵਾ ਇੱਕ।
ਨਹੀਂ ਯਾਰ, ਉਹ ਥੱਲੇ ਦੇ ਕੱਪੜੇ ਪਾਏ ਤਾਂ ਚੜਿਆ ਵਾ।
ਉਹ ਨਹੀਂ ਨਹੀਂ।
ਚਿੱਟੇ ਹੈਗੇ ਆ, ਚਿੱਟੇ ਗੰਦੇ ਬੜੀ ਛੇਤੀ ਹੁੰਦੇ।
ਆਹੋ, ਗੰਦੇ ਹੋ ਜਾਂਦੇ। ਗੰਦੇ ਉਹ ਨਹੀਂ, ਉਹ ਪਾਉਣੇ ਕਾਹਨੂੰ?
ਚਿੱਟੇ ਗੰਦੇ ਬੜੀ ਛੇਤੀ ਹੁੰਦੇ, ਚਿੱਟੇ ਤਾਂ ਹੈਗੇ ਤਾਂ ਹੀ ਨੀ ਮੈਂ ਕੱਢ ਕੇ ਦਿੱਤੇ ਉਹਨਾਂ ਨੂੰ।
ਨਹੀਂ ਪਾਉਣੇ ਹੀ ਨਹੀਂ, ਉਹ ਪਾਉਣੇ ਨਹੀਂ ਚਾਹੀਦੇ।
1।
ਫੁੱਫੜ ਤੇਰਾ ਘਰ ਨਹੀਂਗਾ, ਚੁੱਪ ਕਰਕੇ ਜਾ ਕੇ ਨਾ ਆਪਣਾ ਕੰਮ ਕਰ।
ਉਹ ਮੇਰੀ ਗੱਲ ਸੁਣੋ, ਅੰਦਰੇ ਹੋਣਾ ਵਾ।
ਮੈਂ ਕਿਹਾ ਉਹ ਕਿਤੇ ਗਏ ਆ, ਹੱਦ ਹੋ ਗਈ ਤੇਰੇ ਵਾਲੀ।
ਉਹ ਭੂਆ ਜੀ, ਇੱਕ ਵਾਰੀ ਮੱਥੇ ਤੇ ਲਾ ਦੋ।
ਮੈਂ ਡਿਆ ਵਾ।
ਆਹ ਲੈ ਭੂਆ ਗੇਟ ਮਾਰ ਦੇ ਤੁਸੀਂ।
ਹੂੰ।
ਨਹੀਂ ਆਈ ਤੇ ਭਰਾ ਨੇ।
ਉਹ ਭੈਣ ਫਿੱਕ ਪਵਾਉਂਦੇ ਪਵਾਉਂਦੇ ਨਾ ਤੁਸੀਂ ਭਾਵੇਂ ਮੈਨੂੰ ਫਿੱਕ
ਇੱਕ ਨਾਲੇ ਪਾਉਂਦੇ ਪਾਉਂਦੇ ਨਹੀਂ।
ਆਪਣੀ ਵੀਡੀਓ ਤੇ ਨਹੀਂ ਡਿੱਗਦਾ ਇਹ।
ਸਾਰੀਆਂ ਵੀਡੀਓ ਦੇਖਦਾ।
ਤਗੜਾ ਹੋ ਕੇ ਡਿੱਗਦਾ ਵਾ ਸਾਰੀਆਂ।
ਸਾਰੀਆਂ ਵੀਡੀਓ ਦੇਖਦਾ।
ਪਵਾਉਂਦਿਆਂ ਪਵਾਉਂਦਿਆਂ ਨਹੀਂ।
ਚੱਲ, ਕੀ ਕਹਿਣਾ ਸੀ?
ਇੱਕ ਪਵਾਉਂਦਿਆਂ ਨਹੀਂ ਵੀ ਇਹ ਕੰਮ ਤੋਂ ਬਚਾਉਂਦਿਆਂ ਬਚਾਉਂਦਿਆਂ ਨਾ।
ਤੁਸੀਂ ਮੈਂ ਮੈਨੂੰ ਮਰਵਾ ਹੀ ਦਿੰਦੇ ਹੋ, ਅਗਲਾ ਇਹੋ ਜਿਹੇ ਲਾਉਂਦੇ।
1।
ਫਿੱਕ ਤੋਂ ਡਰਦੇ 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 ਨਹੀਂ ਨਿਕਲਦੇ ਆ। ਡਰਦੇ ਡਰਦੇ ਨਹੀਂ ਫਿੱਕ ਤੋਂ ਨਹੀਂ ਫਿੱਕ ਇਹ ਹੋਰ ਕੋਈ ਗੱਲ ਕਹਿ ਰਹੇ ਨੇ ਕਿਸੇ ਤਰੀਕੇ ਨਾਲ।
ਉਹ ਫਿੱਕ ਦਾ ਤੇ ਮੈਨੂੰ ਪਤਾ ਨਹੀਂ ਆ, ਪਰ ਮੈਨੂੰ ਮਰਵਾ ਦੇਣਾ ਸੀ ਨਾ ਤੂੰ।
ਹਾਂ।
ਸਤਿ ਸ਼੍ਰੀ ਅਕਾਲ ਭਾਬੀ ਜੀ, ਹੋਰ ਸੁਣਾਓ, ਠੀਕ ਠਾਕ?
ਹਾਂਜੀ, ਠੀਕ ਆ, ਤੁਸੀਂ ਸੁਣਾਓ?
ਬਸ ਅਸੀਂ ਵੀ ਠੀਕ ਆ।
ਕੀ ਕਰਦੇ?
ਧੁੱਪੇ ਬੈਠੇ।
ਕੀ ਕਰਦੇ?
1।
ਦੀਦੀ, ਜੇ ਤੁਹਾਨੂੰ ਪਤਾ ਹੀ
ਉਹ ਕੁੜੀਏ। 1।
ਦੀਦੀ, ਜੇ ਤੁਹਾਨੂੰ ਪਤਾ ਹੀ ਲਵਲੀ ਨੇ ਦਲਜੀਤ ਨੂੰ ਮਰਾਉਣ ਦੀ ਕੋਸ਼ਿਸ਼ ਕੀਤੀ।
ਕੋਸ਼ਟ ਕੇ।
ਕੋਸ਼ਿਸ਼।
ਲੋੜੀ ਹੈਗੀ ਆ।
ਕੋਸ਼ਿਸ਼ ਕੀਤੀ।
ਕੋਸ਼ਿਸ਼ ਕੀਤੀ।
ਮਾਂ ਕਹਿਣਾ ਮਾਤਾ ਨੂੰ ਨਹੀਂ ਆਉਣਾ।
ਮੈਂ ਕਿਹੜਾ ਮੈਂ ਤਾਂ ਉਹਦਾ ਨਾਂ ਲੈਂਦੀ ਆ।
ਚੰਗਾ ਹੋਇਆ ਨਾਜ਼ਰ।
1।
ਇਹ ਚੰਗਾ ਭਰਾ ਵਾ, ਭਰਾ ਦਾ ਹੀ ਭਰਾ ਦੁਸ਼ਮਣ ਹੋ ਗਿਆ ਵਾ ਅੱਜ।
ਅੱਜ ਕੱਲ ਖੂਨ ਹੀ ਸਫੇਦ ਹੋ
ਮੈਂ ਫਿਰ ਬਲੂਪਰ ਬਣਾਉਣ ਆਇਆ ਗਿਆ ਏਡਾ ਵੱਡਾ।
ਮੈਂ ਤੇ ਬੜਾ ਆਉਂ ਕਰਦਾ ਵਾਂ, ਜਦੋਂ ਮੈਂ ਆਉਂ ਕਰਨ ਲੱਗਦਾ ਤਾਂ ਡਿੱਗ ਪੈਂਦੇ।
ਮੈਂ ਬਲੂਪਰ ਬਣਾਉਣ ਆਇਆ ਗਿਆ ਭਰਾ।
ਐਦਾਂ ਹੁਣ।
1।
ਇਹ ਚੰਗਾ ਭਰਾ ਵਾ, ਭਰਾ ਨੂੰ ਭਰਾ ਹੀ ਮਰਾਦ ਲੱਗਾ ਸੀ।
ਭਰਾਈ।
ਭਰਾਈ ਕਿ
ਨਹੀਂ, ਭਰਾਈ ਕਿਹਾ। 1।
ਦੀਦੀ, ਇਹ ਚੰਗਾ ਭਰਾ ਵਾ, ਭਰਾ ਨੂੰ ਭਰਾ ਹੀ ਮਰਾਦ ਲੱਗਾ ਸੀ। ਅੱਜ ਕੱਲ ਤੇ ਕੂ
ਕੂ ਕੂ।
1।
ਦੀਦੀ, ਕਹਿਣ ਦਾ ਕੀ ਮਤਲਬ ਆ ਤੁਹਾਡਾ? ਤੁਸੀਂ ਜਦੋਂ ਗੱਲ ਕਹਿੰਦੇ, ਤੁਸੀਂ ਮੇਰੇ ਤੇ ਸੁਰ ਦਿੰਦੇ ਹੋ।
1।
ਦੀਦੀ।
One.
ਦੀਦੀ, ਜਦੋਂ ਤੁਸੀਂ ਗੱਲ ਸੁਣਾਉਂਦੇ ਹੋ।
ਗੱਲ ਕਰਦੇ ਲਾਜ ਕਰ।
ਇਧਰੋਂ ਕਰ ਲਾਂਗੇ, ਇਧਰੋਂ।
ਤੁਹਾਡੀ ਵਾਰੀ ਵੀ ਆਉਣ ਲੱਗੀ ਅੰਦਰ, ਤੁਹਾਡੀ ਵਾਰੀ ਵੀ ਆਉਣ।
ਹੁਣ ਬੜਾ ਦੱਸਣ ਡਈ ਤੇ ਮੁੜ ਕੇ ਅੜ ਅੜ ਕੇ ਬੋਲਣਾ ਵੇਖੀ।
ਚਲੋ ਚਲੋ, ਭਾਜੀ ਆ ਗਿਆ, ਮੈਂ ਉਹਦੇ ਸਾਥ ਕਰੋ।
ਭਾਜੀ ਨੂੰ ਗਾ।
1।
ਜੇ ਮੈਂ ਤੁਹਾਨੂੰ ਨਾ ਇੱਥੋਂ ਖੜਾ ਮੈਂ ਤਾਂ
ਦਲਜੀਤ ਨੇ ਤੁਹਾਨੂੰ ਘਰੋਂ ਕੱਢਤਾ, ਇੱਥੋਂ ਸ਼ੁਰੂ ਕਰਨਾ।
ਅੱਛਾ।
ਮੈਨੂੰ ਕੈਮਰਾ ਬਣਾਇਆ ਮੈਂ।
ਚੱਲ।
1।
ਦਲਜੀਤ ਨੇ ਤੁਹਾਨੂੰ ਘਰੋਂ ਕੱਢਤਾ ਸੀ, ਮੈਂ ਤੁਹਾਨੂੰ ਤਾਂ ਡੋਕਿਆ ਸੀ ਤੇ।
ਡੋਕੇ ਜੋੜ
ਤਾਂ ਡੋਕਿਆ ਸੀ। ਹਾਂ, ਕੀ ਆ ਪੰਗਾ ਜਿਹਾ।
ਸੀਨ ਕਰਨ ਦਾ ਮਜ਼ਾ ਆਉਂਦਾ ਰਮਨ ਦੇ ਨਾਲ, ਇਹ ਮਜ਼ਾ ਆਉਂਦਾ।
ਇੱਕ ਮਿੰਟ।
1।
ਦਲਜੀਤ ਨੇ ਤੁਹਾਨੂੰ ਘਰੋਂ ਕੱਢਤਾ ਸੀ, ਮੈਂ ਤੁਹਾਨੂੰ ਤਾਂ ਡੋਕਿਆ ਸੀ। ਇਹ ਡੋਕਿਆ ਡੋਕਿਆ ਸੀ।
ਡੱਕਿਆ ਹੀ ਕਹਿ ਦੋ, ਮੈਂ ਤਾਂ ਡੱਕਿਆ ਸੀ।
ਰੋਕਿਆ ਕਹਿਣਾ ਸੀ, ਡੋਕਿਆ।
ਮੈਂ ਤਾਂ ਡੱਕਿਆ ਸੀ।
ਮੈਂ ਤੁਹਾਨੂੰ ਤਾਂ ਡੱਕਿਆ। ਮੰਮੀ ਦੱਸੀ ਮਾੜਾ ਜਿਹਾ ਕੀ ਕਹਿਣਾ? ਨਹੀਂ ਨਹੀਂ, ਦੱਸ ਕਹਿਣਾ ਕੀ ਆ? ਨਹੀਂ ਨਹੀਂ, ਕੀ ਕਹਿਣਾ, ਕਿਦਾਂ?
ਨਹੀਂ ਤੇ ਜਦੋਂ ਮੰਮੀ ਦੀ ਵਾਰੀ ਆਉਣੀ, ਉਦੋਂ ਕਿਹਨੇ ਦੱਸਣਾ?
ਹੋਰ ਕਹਿਣਾ, ਦੱਸ ਮੰਮੀ।
ਦਲਜੀਤ ਨੇ ਤੁਹਾਨੂੰ ਘਰੋਂ ਕੱਢਤਾ ਸੀ, ਤੁਹਾਨੂੰ ਮੈਂ ਤਾਂ ਰੋਕਿਆ ਸੀ।
1।
ਦਲਜੀਤ ਨੇ ਤੁਹਾਨੂੰ ਘਰੋਂ ਕੱਢਤਾ ਸੀ, ਤਾਂ ਤੁਹਾਨੂੰ ਮੈਂ ਰੋਕਿਆ ਸੀ।
ਨਹੀਂ ਤੁਸੀਂ ਪਾਣੀ ਪਿਆ ਲਈ।
ਹਾਏ ਹਾਏ, ਨੀ ਮੈਂ ਤੇ ਭੂੰਡਾ ਦੇ ਖੱਖਰ ਨੂੰ ਹੱਥ ਪਾ ਲਿਆ, ਮੈਂ ਤੇ ਇਹਨੂੰ ਛੇੜ ਕੇ ਨਾ ਫਾਹ ਹੀ ਲੈ ਲਿਆ ਮੈਂ।
ਠੀਕ ਠੀਕ।
1।
ਲਵਲੀ।
ਲਵਲੀ ਬਾਹਰ ਆ।
ਇੱਧਰ ਆ ਜਾਓ, ਕਿੱਧਰ ਮੂੰਹ ਚੁੱਕਿਆ ਵਾ?
ਵੀ ਸਭ ਕੋ ਅਸੀਂ ਹੜੱਪ ਲਈਏ। ਲਵਲੀ ਇੰਨੇ ਜੋਗਾ ਹੈ ਨਹੀਂ, ਠੀਕ ਹੈ ਨਾ? ਸਭ ਕੁਝ ਤੁਸੀਂ ਕਰਵਾਇਆ ਵਾ ਮੇਰੇ ਭਰਾ। ਕੀ ਇਹ ਤਾਂ ਫਿਰ ਕੱਢਦੀ।
ਕੀ ਕਹਿਣਾ ਚਾਹੀਦਾ?
ਇਹਨੂੰ ਕਰਦੀ ਸੀ ਫਿਰ ਕੱਢਦੀ ਓਏ।
ਮੇਰੇ ਭਰਾ ਨੇ ਕਿਤੇ ਦੁਬਾਰਾ ਬੋਲ।
ਇਹ ਸਾਰਾ ਸੀਨ ਦੱਸਣ ਦੀ ਮੰਮੀ ਉਹਨੇ ਆਪਣੇ ਤੇ ਸਾਰਾ ਕੁਝ ਨਾ ਅਸੀਂ ਹੜੱਪ ਲਈਏ।
1
ਲਵਲੀ ਇੰਨੇ ਜੋਗਾ ਹੈ ਨਹੀਂ ਸੀ, ਇਹ ਸਭ ਕੁਝ ਤੁਸੀਂ ਕਰਵਾਇਆ ਈ ਓ, ਕਰਵਾਇਆ ਈ ਓ।
1।
ਇਹ ਸਾਰਾ ਕੁਝ ਅਸੀਂ ਹੜੱਪ ਲਈਏ। ਮੈਂ ਉੱਥੋਂ ਆ ਗਿਆ ਯਾਰ, ਪਲੀਜ਼।
ਸਾਰਾ ਕੁਝ ਤੁਸੀਂ ਕਰਵਾਇਆ ਵਾ ਮੇਰਾ।
ਨਹੀਂ ਨਹੀਂ, ਉਹ ਨਹੀਂ ਕਹਿਣਾ।
ਇੱਕ ਮਿੰਟ।
ਭਰਾ ਦਾ ਦੁਸ਼ਮਣ ਬਣ ਗਿਆ ਤੂੰ, ਤੈਨੂੰ ਮਾਸਾ ਸ਼ਰਮ ਨਹੀਂ ਆਈ।
ਮੰਮੀ ਮੇਰੀ ਸੁਣੋ ਗੱਲ, ਠੀਕ ਹੈ ਨਾ? ਲਵਲੀ ਤੂੰ ਵੀ ਗੱਲ ਸੁਣ ਲੈ ਮੇਰੀ। ਅੱਜ ਤੋਂ ਬਾਅਦ ਨਾ ਤੇਰੇ ਨਾਲ ਮੇਰਾ ਮਰਨ ਜਨਮ ਕਰ
ਉਦਾਂ ਨਹੀਂ ਮੈਂ ਨਸ਼ੇ 'ਚ ਪੈਣਾ।
ਆਪਣੇ ਤੋਂ ਚਲਾਈ, ਆਪਣੇ ਤੋਂ ਲੈਣ ਚਲਾਈ ਵੀ ਮੈਂ ਲੈਣ ਚਲਾਉਣ ਲੱਗਾ।
ਸੀ ਜੀ ਬਈ ਮੂੰਹ ਚ ਪਾ।
ਆਹ ਦੁੱਧ ਪੀ ਲੈ ਲਵਲੀ।
ਚੱਲ ਚੱਲ ਲੱਗ ਜਾਂਦਾ ਹੁੰਦਾ।
ਕੀ ਕਹਿ ਲਈ ਮੰਮੀ?
ਉਹ ਜਿਹੜਾ ਪੱਗ ਚ ਪਾਉਂਦਾ ਉਹ ਮੈਨੂੰ ਲੱਗਦਾ ਗਲਤ ਹੋ ਗਿਆ।
ਆਖਣਾ ਨੀ ਮੇਰੀ ਸਿਆਣੀ ਉਮਰ ਹੀ ਤੇ ਚੱਲ ਲੱਗ ਗਈ ਮਗਰ।
ਉਹ ਕਹਿੰਦਾ ਨਹੀਂ ਟੀਵੀ 'ਚ।
ਤੂੰ ਤਾਂ ਸਿਆਣੀ ਆ ਨਾ ਉਹਦੇ।
ਤੂੰ ਨਾ ਸਿਆਣਾ ਵਾ, ਮੈਂ ਤੂੰ ਮਗਰ ਲੱਗੀ, ਤੂੰ ਲੈਣਾ ਤੂੰ ਨਹੀਂ ਲੈਣਾ।
ਓਏ
ਨਹੀਂ, ਮੈਂ ਕਿਹਾ ਮੈਂ ਸਿਆਣੀ ਉਮਰ ਹੀ।
ਨਿਆਣੇ ਨੂੰ ਜ਼ਿਆਦਾ ਅਕਲ ਹੁੰਦੀ ਆ।
ਉਹ ਨਹੀਂ, ਉਹ ਨਹੀਂ ਕਹਿੰਦਾ ਯਾਰ ਕਿੱਦਣ ਕੋ ਕਿੱਦਣ ਕੋ। ਉਹ ਆਂਦਾ ਮਾਂ ਆਪ ਸੁੱਕੇ ਥਾਂ ਪੈਂਦੀ, ਨਿਆਣੇ ਨੂੰ ਗਿੱਲੇ ਥਾਂ ਪਾਉਂਦੀ ਆ। ਆਂਦਾ ਥੋੜਾ ਜਿਹਾ ਗਲਤ ਹੋ ਗਿਆ ਲੱਗਦਾ ਮੈਨੂੰ।
ਉਹ ਨਾ ਇਹਦਾ ਕੀ ਕਹਿੰਦਾ ਉਹਨੂੰ ਸੰਗਾ ਕਿਹੜੀ ਪੱਗ?
ਉਹੀ ਗੱਲ ਮੇਰੀ ਵਾਲੀ ਹੋਈ।
ਆਹੋ।
ਕੀ ਕਹਿਣਾ ਸੀ ਜਦ?
ਉਹ ਕਹਿੰਦੇ ਸੀ ਵੀ ਨਹੀਂ, ਆਪਾਂ ਨਹੀਂ ਹੋਣ ਦੇਣਾ, ਏਦਾਂ ਨਹੀਂ ਕਰਨ ਦੇਣਾ।
ਮੈਂ ਕਹਿੰਨੀ ਐ ਕਿ ਇਹਨਾਂ ਚ ਕੰਮਾਂ 'ਚ ਹੈਗੀ।
1 ਮੈਂ ਹੈਲੋ ਹੈਲੋ।
ਹੈਲੋ।
1
ਨਹੀਂ, ਤੁਸੀਂ ਆਪਣੇ ਮੁੰਡੇ ਨੂੰ ਹੀ ਮਰਵਾ ਦੇਣ ਲੱਗੇ ਸੀ ਮੁੰਡੇ ਕੋਲੋਂ।
1।
ਨਹੀਂ, ਤੁਸੀਂ ਮੁੰਡੇ ਨੂੰ
ਆਪਣੇ ਮੁੰਡੇ ਨੂੰ ਆਪਣੇ ਮੁੰਡੇ ਕੋਲ ਮਰਵਾ ਲੈਣ ਲੱਗੇ ਸੀ, ਇਦਾਂ ਹੀ ਕਹਿਣਾ।
ਮੈਂ ਆ ਬੜੀ ਸਿਆਣੀ ਨੂੰ ਆਪਣੇ ਦੀ ਨਹੀਂ ਹੋਣੀ, ਆਪਣੇ ਘਰ ਦੀ ਬਣਾ।
ਮੈਂ ਵੀ ਮੇਰੇ ਕੋਲ ਨਹੀਂ ਬੋਲਿਆ ਜਾਣ ਡਿਆ।
ਉਧਰ ਵੇ ਡਾਇਰੈਕਟਰ ਸਾਹਿਬ ਉਧਰ ਚਲ ਗਏ ਅੱਜ। ਡਾਇਰੈਕਟਰ ਸਾਹਿਬ ਅੱਜ ਬਿਮਾਰ ਹੋ ਗਏ ਆ। ਡਾਇਰੈਕਟਰ ਸਾਹਿਬ ਦੇ ਹੋਣ ਦੀ ਆ ਵੀ ਪੱਥਰੀ ਦੀ ਦਰਦ ਹੋਣ ਦੀ।
ਤੂੰ ਮੇਰਾ ਸਾਰਿਆਂ।
1।
ਨਹੀਂ, ਤੁਸੀਂ ਵੱਡੇ ਮੁੰਡੇ ਨੂੰ।
ਆ ਲਾਗੇ ਤੈਨੂੰ ਲੱਗਦਾ ਬਾਤ ਤੈਨੂੰ ਕਰਾਈਏ ਸੀਨ ਦਾ। 1।